ਆਪਣੇ ਦੋਸਤਾਂ ਦੇ ਨਾਲ ਗਿਆ ਸਕੂਲ ਪੜ੍ਹਦਾ ਇਹ ਮੁੰਡਾ ਜਦੋਂ ਸਕੂਲੋਂ ਵਾਪਸ ਨਾ ਆਇਆ ਤਾਂ ਮਾਪਿਆਂ ਨੇ ਉਸ ਦੀ ਭਾਲ ਸ਼ੁਰੂ ਕੀਤੀ, ਪਰ ਪਤਾ ਲੱਗਿਆ ਕਿ ਉਹ ਇਸ ਦੁਨੀਆ ਦੇ ਵਿੱਚ ਹੀ ਨਹੀਂ। ਮੁੰਡਾ ਪਾਣੀ ਦੇ ਵਿੱਚ ਡੁੱਬ ਚੁੱਕਿਆ ਸੀ ਅਤੇ ਮਾਪਿਆਂ ਨੂੰ ਉਸ ਸਮੇਂ ਪਤਾ ਲੱਗਿਆ ਜਦੋਂ ਉਹ ਮੁੱਕ ਗਿਆ। ਕਿਹਾ ਇਹ ਜਾ ਰਿਹਾ ਕਿ ਪੈਰ ਫਿਸਲਣ ਦੇ ਕਾਰਨ ਉਹ ਨਹਿਰ ਦੇ ਵਿੱਚ ਡਿੱਗ ਪਿਆ, ਜਿਸ ਤੋਂ ਬਾਅਦ ਉਸ ਦੀ ਜਾਨ ਗਈ ਹੈ। 11ਵੀਂ ਜਮਾਤ ਦੇ ਵਿੱਚ ਪੜ੍ਹਦਾ ਇਹ ਮੁੰਡਾ ਸਕੂਲ ਤੋਂ ਬਾਅਦ ਹੀ ਦੋਸਤਾਂ ਦੇ ਨਾਲ ਨਹਾਉਣ ਦੇ ਲਈ ਚਲਾ ਗਿਆ ਸੀ, ਜਿਸ ਤੋਂ ਬਾਅਦ ਉਸ ਦਾ ਪੈਰ ਫਿਸਲਣ ਦੀ ਗੱਲ ਆਖੀ ਜਾ ਰਹੀ ਹੈ, ਜਿਸ ਦੇ ਕਾਰਨ ਉਸ ਦੀ ਜਾਨ ਗਈ। ਫਿਲਹਾਲ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਜਾਰੀ ਹੈ ਤੇ ਇੱਧਰ ਮ੍ਰਿਤਕ ਦੇ ਮਾਪਿਆਂ ਨੂੰ ਸੌਂਪ ਦਿੱਤੀ ਗਈ ਹੈ, ਜਿਨ੍ਹਾਂ ਦਾ ਰੋ ਰੋ ਬੁਰਾ ਹਾਲ ਹੈ ਕਿ ਆਖਿਰਕਾਰ ਉਹਨਾਂ ਦੇ ਪੁੱਤ ਦੇ ਨਾਲ ਇਹ ਵਾਪਰ ਕੀ ਗਿਆ।
ਕੀ ਨਾਮ ਹੈ ਜੀ?
ਮੇਰਾ ਨਾਮ ਅੰਮ੍ਰਿਤਪਾਲ ਹੈ ਜੀ।
ਅਮਰਪਾਲ, ਤੁਹਾਡੇ ਜਿਹੜਾ ਹਾਦਸਾ ਹੋਇਆ, ਕੌਣ ਸੀ ਤੁਹਾਡਾ, ਕੀ ਲੱਗਦਾ ਸੀ?
ਮੇਰਾ ਭਤੀਜਾ ਹੀ ਸੀਗਾ ਜੀ।
ਇਹ ਕਿੰਨੀ ਕੁ ਉਮਰ ਸੀ ਉਹਦੀ?
ਉਹਦੀ ਉਮਰ 16 17 ਸਾਲ ਸੀਗੀ ਜੀ।
ਕੀ ਵਾਕਿਆ ਕੀ ਹੋਇਆ ਸੀ?
ਵਾਕਿਆ ਕੀ, ਉਹ ਸਕੂਲੋਂ ਆਏ ਸੀਗੇ ਜੀ ਤੇ ਨਹਿਰ ਤੇ ਦੋਸਤਾਂ ਨਾਲ ਚਲਿਆ ਗਿਆ ਤੇ ਉੱਥੇ ਉਹਦੀ ਨਹਿਰ ਤੇ ਡੁੱਬਣ ਕਾਰਨ ਉਹਦੀ ਮੌਤ ਹੋ ਗਈ ਤੇ ਨਾਲ ਦੇ ਦੋਸਤ ਉਹਦੇ ਛੱਡ ਕੇ ਉਹਨੂੰ ਆ ਗਏ।
ਤੈਰਨਾ ਵਗੈਰਾ ਨਹੀਂ ਆਉਂਦਾ ਸੀ ਉਹਨੂੰ ਜੀ?
ਤੈਰਨਾ ਤਾਂ ਉਹਨੂੰ ਆਉਂਦਾ ਨਹੀਂ ਸੀਗਾ ਜੀ।
ਕਿਹੜੀ ਕਲਾਸ 'ਚ ਪੜ੍ਹਦਾ ਸੀ?
ਉਹ 11ਵੀਂ ਕਲਾਸ ਚ ਪੜ੍ਹਦਾ ਸੀਗਾ ਜੀ।
ਤੇ ਅੱਗੇ ਵੀ ਜਾਂਦਾ ਸੀ ਨਹਿਰ ਤੇ ਨਹਾਉਣ?
ਉਹਦਾ ਹੁਣ ਪਤਾ ਨਹੀਂ ਸਰ ਕਿ ਦੋਸਤਾਂ ਨਾਲ ਚਲਿਆ ਗਿਆ ਛੁੱਟੀ ਤੋਂ ਬਾਅਦ, ਜਦੋਂ ਛੁੱਟੀ ਹੋਈ ਉਦੋਂ ਬਾਅਦ ਉਹ ਦੋਸਤਾਂ ਨਾਲ ਚਲਿਆ ਗਿਆ ਤੇ ਉਦੋਂ ਬਾਅਦ ਵਾਪਸ ਘਰੇ ਨਹੀਂ ਆਇਆ।
ਨਹਿਰ ਕਿੰਨੀ ਕੁ ਦੂਰ ਹੈ ਤੁਹਾਡੇ ਕੋਲੋਂ?
ਨਹਿਰ ਥੋੜ੍ਹੀ ਜਿਹੀ ਦੂਰ ਹੀ ਹੈ ਜੀ, ਸਕੂਲ ਤੋਂ ਵੀ ਦੂਰ ਹੀ ਹੈ ਤੇ ਥੋੜ੍ਹੇ ਜਿਹੇ ਘਰਾਂ ਤੋਂ ਵੀ ਦੂਰ ਹੀ ਹੈ।
ਤੁਹਾਡੇ ਪਿੰਡ ਇੱਕ ਬੱਚੇ ਦੀ ਮੌਤ ਹੋਈ ਹੈ, ਕਿੱਦਾਂ ਮੌਤ ਹੋਈ, ਕੀ ਹੈ ਸਾਰਾ ਮਾਮਲਾ ਜੀ?
ਬਹੁਤ ਹੀ ਮੰਦਭਾਗੀ ਘਟਨਾ ਜੀ ਵਾਪਰੀ ਕੱਲ੍ਹ ਸਾਡੇ, ਕਿਉਂਕਿ ਬੱਚਾ ਸਕੂਲ ਤੋਂ ਆਇਆ ਸੀਗਾ, ਉਸ ਤੋਂ ਬਾਅਦ ਇਹ ਨਹਿਰ ਆ ਸਾਡੇ ਨਾਲ ਦੀ ਲੱਗਦੀ ਲੰਘ ਦੇ ਥੱਲੇ ਕਾਲੇ ਪੁਲ ਦੇ ਕੋਲ, ਉੱਥੇ ਨਹਿਰ 'ਚ ਨਹਾਉਣ ਲੱਗ ਗਏ ਔਰ ਉੱਥੇ ਨਹਿਰ ਦਾ ਪਾਣੀ ਦਾ ਵਹਾਅ ਜ਼ਿਆਦਾ ਕਰਕੇ ਬੱਚੇ ਤੋਂ ਸੰਭਲਿਆ ਨਹੀਂ ਗਿਆ ਔਰ ਉੱਥੇ ਜਿਹੜੀ ਨਹਿਰ ਦੇ ਵਿੱਚ ਡੁੱਬਣ ਦੇ ਕਾਰਨ ਇਸ ਦੀ ਮੌਤ ਹੋ ਗਈ।
ਆਮ ਦੇਖਿਆ ਜੀ, ਇਹ ਨਹਿਰ ਦੇ ਵਿੱਚ ਕਾਫੀ ਬੱਚੇ ਜਿਹੜੇ ਹੈਗੇ ਨੇ ਨਹਾਉਂਦੇ ਨੂੰਦੇ ਰਹਿੰਦੇ ਨੇ, ਘਰ ਵੀ ਹੈਗੇ ਨੇ ਨੇੜੇ ਉੱਥੇ ਜੀ।
ਗੱਲ ਇਹ ਹੈ ਜੀ, ਚਲੋ ਬੱਚੇ ਚਲੇ ਤਾਂ ਜਾਂਦੇ ਆ, ਪਰ ਇਹੋ ਜਿਹੀਆਂ ਮੰਦਭਾਗੀਆਂ ਘਟਨਾਵਾਂ ਜਿਹੜੀਆਂ ਜਦੋਂ ਵਾਪਰਦੀਆਂ ਤੇ ਉਦੋਂ ਸਾਨੂੰ ਸਾਰਿਆਂ ਨੂੰ ਇਹਨਾਂ ਗੱਲਾਂ ਤੋਂ ਸੁਚੇਤ ਹੋਣ ਦੀ ਲੋੜ ਹੈ, ਕਿਉਂਕਿ ਸਾਰੇ ਬੱਚਿਆਂ ਨੂੰ ਤੈਰਨਾ ਵੀ ਨਹੀਂ ਆਉਂਦਾ ਹੁੰਦਾ ਔਰ ਜਦੋਂ ਬੱਚਿਆਂ ਦੇ ਗਰੁੱਪ ਬਣ ਕੇ ਜਾਂਦੇ ਆ ਔਰ ਉੱਥੇ ਅਜਿਹੀ ਘਟਨਾ ਜਦੋਂ ਬੱਚੇ ਇਕੱਲੇ ਹੁੰਦੇ ਆ ਵਾਪਰਨ 'ਤੇ ਔਰ ਜਦੋਂ ਕੋਈ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ ਤਾਂ ਬੱਚੇ ਡਰ ਜਾਂਦੇ ਆ ਔਰ ਉੱਥੋਂ, ਕਿਉਂਕਿ ਜੇਕਰ ਕੋਈ ਸਿਆਣੇ ਬੰਦੇ ਹੋਣ ਤਾਂ ਉਹ ਇਸ ਚੀਜ਼ ਨੂੰ ਰੌਲ ਵੀ ਕਰ ਲੈਂਦੇ ਆ, ਕੋਈ ਨਾ ਕੋਈ ਰੌਲਾ ਪੈਂਦਾ ਉੱਥੇ ਜਾਂ ਬੱਚੇ ਨੂੰ ਬਚਾਇਆ ਜਾ ਸਕਦਾ, ਪਰ ਨਹੀਂ, ਇਹ ਜਿਹੜੀਆਂ ਮੈਂ ਸਮਝਦਾ ਵੀ ਸਾਨੂੰ ਬੱਚਿਆਂ ਨੂੰ ਇਸ ਗੱਲ ਤੋਂ ਕੰਟਰੋਲ ਕਰਨਾ ਚਾਹੀਦਾ ਔਰ ਬੱਚਿਆਂ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਹੈ ਵੀ ਜਦੋਂ ਉਹਨਾਂ ਨੂੰ ਤੈਰਨਾ ਨਹੀਂ ਆਉਂਦਾ ਤੇ ਕਦੇ ਵੀ ਤੇਜ਼ ਪਾਣੀ ਦੇ ਵਿੱਚ ਜਾਂ ਡੂੰਘੇ ਪਾਣੀ ਦੇ ਵਿੱਚ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ।
ਕਿੰਨੀ ਕਲਾਸ 'ਚ ਪੜ੍ਹਦਾ ਸੀ ਬੱਚਾ ਜੀ?
11ਵੀਂ ਕਲਾਸ ਪੜ੍ਹਦਾ।
ਕਿੰਨੀ ਏਜ ਕਿੰਨੀ ਸੀ ਬੱਚੇ ਦੀ?
17 ਕੁ ਸਾਲ ਦਾ ਬੱਚਾ ਸੀਗਾ ਜੀ। ਹਾਂਜੀ, ਮਾਪਿਆਂ ਲਈ ਬਹੁਤ ਹੀ ਦੁਖਦਾਈ ਗੱਲ ਹੈ ਕਿਉਂਕਿ ਬੱਚੇ ਨੂੰ ਮਸਾਂ ਪਾਲਦਾ ਪਲੋਸਦਾ ਔਰ ਇੱਥੋਂ ਤੱਕ ਲਿਆਉਂਦਾ ਔਰ ਬਹੁਤ ਵੱਡੀ ਜਿਹੜਾ ਘਾਟਾ ਪਿਆ, ਨੁਕਸਾਨ ਹੋਇਆ ਪਰਿਵਾਰ ਦਾ।
ਜੋਗਿੰਦਰ ਜੀ, ਇੱਕ ਬੱਚੇ ਦੀ ਨਹਿਰ 'ਚ ਡੁੱਬਣ ਕਾਰਨ ਮੌਤ ਹੋਈ ਹੈ, ਕਿਵੇਂ ਇਹ ਸਾਰਾ ਹਾਦਸਾ ਹੋਇਆ?
ਇਹ ਜਸਦੀਪ ਸਿੰਘ ਜੱਸੂ ਹੈ, ਪਿੰਡ ਲੰਡੇ ਕਿਆਂ ਦਾ, 11ਵੀਂ ਕਲਾਸ 'ਚ ਪੜ੍ਹਦਾ ਸੀ ਸਰਕਾਰੀ ਸਕੂਲ ਦੇ ਵਿੱਚ ਲੰਡੇ ਕਿਆਂ ਦੇ ਵਿੱਚ। ਇਹ ਛੁੱਟੀ ਮਿਲਣ ਤੋਂ ਬਾਅਦ ਨਹਿਰ ਤੇ ਆਪਣੇ ਸਾਥੀਆਂ ਨਾਲ ਨਹਾਉਣ ਚਲਾ ਗਿਆ। ਇਹਨੂੰ ਮਤਲਬ ਪਾਣੀ ਜ਼ਿਆਦਾ ਵਹਾਅ ਹੋਣ ਕਰਕੇ ਇਹਦੀ ਮੌਤ ਹੋ ਗਈ, ਪਾਣੀ 'ਚ ਡੁੱਬਣ ਕਰਕੇ।
ਆਮ ਅਕਸਰ ਦੇਖਿਆ ਜਾਂਦਾ ਜੀ ਇੱਥੇ ਬੱਚੇ ਬਹੁਤ ਜ਼ਿਆਦਾ ਜਿਹੜੇ ਕਿ ਨਹਿਰ 'ਚ ਛਾਲਾਂ ਮਾਰਦੇ ਨੇ, ਨਹਾਉਂਦੇ ਨੇ।
ਅਸੀਂ ਸਾਰੇ ਮਾਪਿਆਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਵੀ ਜਿਹਨਾਂ ਦੇ ਬੱਚੇ ਨਹਿਰ ਤੇ ਨਹਾਉਣਾ ਜਾਂਦੇ ਆ, ਉਹ ਆਪਣੇ ਬੱਚਿਆਂ ਨੂੰ ਨਹਾਉਣ ਤੋਂ ਰੋਕਣ, ਨਹਿਰ ਤੇ ਜਾਣ ਤੋਂ ਵੀ ਰੋਕਣ। ਇਹਨਾਂ ਨੂੰ ਨਹੀਂ ਤਾਰਨਾ ਆਉਂਦਾ, ਖਾਸ ਕਰਕੇ ਨਾ ਜਾਣ।
ਹੁਣ ਇਹਦੇ ਕੇਸ 'ਚ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਇਹਦੇ ਵਿੱਚ ਅਸੀਂ 194 BNS ਦੀ ਕਾਰਵਾਈ ਅਮਲ 'ਚ ਲਿਆ ਰਹੇ ਹਾਂ। ਅਗਲੀ ਸੂਰਤ ਜਿਹੜੀ ਕਾਰਵਾਈ ਹੋਊਗੀ, ਉਹ ਅਮਲ 'ਚ ਲਿਆ ਦਿਆਂਗੇ।